ਪਿਆਰੇ ਵਿਦਿਆਰਥੀਓ, ਮੈਂ Sukhdeep Singh Punjabi ਮਾਸਟਰ ਅੱਜ ਤੁਹਾਡੇ ਨਾਲ ਵਿਆਕਰਨ ਦੀ ਤੀਜੀ ਵੀਡੀਓ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅਸੀਂ ਤੀਜਾ ਕਾਂਡ ਕਰਾਂਗੇ ਧੁਨੀ ਬੋਧ। ਧੁਨੀ ਬੋਧ ਦਾ ਇਹ ਜਿਹੜਾ ਮੈਂ ਟੌਪਿਕ ਤੁਹਾਡੇ ਸਾਹਮਣੇ ਲਿਖਿਆ ਹੋਇਆ ਬੋਰਡ ਦੇ ਉੱਤੇ, ਮੈਂ ਫੇਰ ਤੁਹਾਨੂੰ ਦੱਸਣਾ ਚਾਹੂੰਗਾ ਵੀ ਇਹ ਜਿਹੜੇ ਪ੍ਰਸ਼ਨ ਨੇ ਛੇ, ਇਹਨਾਂ ਦੇ ਵਿੱਚੋਂ ਇੱਕ, ਦੋ, ਤਿੰਨ ਪ੍ਰਸ਼ਨ ਜ਼ਰੂਰ ਆਉਣਗੇ। ਨੌਵੀਂ ਦਸਵੀਂ ਖਾਸ ਤੌਰ ਤੇ ਧਿਆਨ ਦੇਣਾ। ਤਾਂ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਆਪਾਂ ਇਸ ਦਾ ਪਹਿਲਾ ਪ੍ਰਸ਼ਨ ਹੈ, ਧੁਨੀ ਕਿਸ ਨੂੰ ਕਹਿੰਦੇ ਹਨ? ਤਾਂ ਬੋਲਣ ਵੇਲੇ ਮਨੁੱਖ ਦੇ ਮੂੰਹ ਵਿੱਚੋਂ ਨਿਕਲਣ ਵਾਲੀਆਂ ਸਾਰਥਕ ਆਵਾਜ਼ਾਂ ਨੂੰ ਧੁਨੀ ਕਹਿੰਦੇ ਹਨ। ਜਦੋਂ ਮਨੁੱਖ ਆਪਣੇ ਮਨ ਦੇ ਭਾਵ ਪ੍ਰਗਟ ਕਰਨ ਲਈ ਕੁਝ ਨਾ ਕੁਝ ਬੋਲਦਾ ਹੈ, ਤਾਂ ਜਿਹੜੀ ਅੰਦਰੋਂ ਆਵਾਜ਼ ਨਿਕਲਦੀ ਹੈ ਉਸ ਨੂੰ ਅਸੀਂ ਕੀ ਕਹਿੰਦੇ ਹਾਂ? ਧੁਨੀ ਕਹਿੰਦੇ ਹਾਂ। ਤੇ ਧੁਨੀਆਂ ਕਿੰਨੇ ਪ੍ਰਕਾਰ ਦੀਆਂ ਹਨ? ਬਹੁਤ ਇੰਪੋਰਟੈਂਟ ਪ੍ਰਸ਼ਨ ਹੈ। ਪੰਜਾਬੀ ਭਾਸ਼ਾ ਦੀਆਂ ਧੁਨੀਆਂ ਦੋ ਪ੍ਰਕਾਰ ਦੀਆਂ ਹਨ। ਨੰਬਰ ਇੱਕ ਸਵਰ ਧੁਨੀਆਂ, ਨੰਬਰ ਦੋ ਵਿਅੰਜਨ ਧੁਨੀਆਂ। ਅੱਗੇ ਆਪਾਂ ਇਹਨਾਂ ਦੀ ਪਰਿਭਾਸ਼ਾ ਬਾਰੇ ਗੱਲ ਕਰਾਂਗੇ। ਤਾਂ ਸਵਰ ਧੁਨੀਆਂ ਤੋਂ ਕੀ ਭਾਵ ਹੈ, ਇਹ ਕਿੰਨੇ ਪ੍ਰਕਾਰ ਦੀਆਂ ਹਨ? ਸਵਰ ਧੁਨੀਆਂ ਦੇ ਉਚਾਰਨ ਸਮੇਂ ਸਾਡਾ ਸਾਹ ਬੇਰੋਕ ਬਾਹਰ ਨਿਕਲਦਾ ਹੈ। ਇਹਨਾਂ ਨੂੰ ਬੋਲਣ ਲਈ ਬਹੁਤ ਘੱਟ ਸਮਾਂ ਲੱਗਦਾ ਹੈ। ਤਾਂ ਇਹ ਸਵਰ ਧੁਨੀਆਂ ਹੁੰਦੀਆਂ ਨੇ, ਜਿਵੇਂ ਜਦੋਂ ਅਸੀਂ ਉਚਾਰਨ ਕਰਦੇ ਹਾਂ ਤਾਂ ਬੇਰੋਕ ਜਿਹੜੀ ਹਵਾ ਸਾਡੇ ਫੇਫੜਿਆਂ ਦੇ ਵਿੱਚੋਂ ਅੰਦਰੋਂ ਬਾਹਰ ਆਉਂਦੀ ਹੈ, ਕੋਈ ਉਚਾਰਨ ਅੰਗ ਉਸ ਦੇ ਨਾਲ ਉਸ ਦੇ ਵਿੱਚ ਰੁਕਾਵਟ ਨਹੀਂ ਪਾਉਂਦਾ। ਤਾਂ ਇਹਨਾਂ ਦੀ ਕੁੱਲ ਗਿਣਤੀ ਦਸ ਹੈ। ਦੇਖੋ, ਇਹ ਸਾਨੂੰ ਸ਼ੁਰੂ ਤੋਂ ਹੀ ਪੜ੍ਹਾਈ ਗਈ ਹੈ, ਜਿਹਨੂੰ ਅਸੀਂ ਮੁਹਾਰਨੀ ਕਹਿੰਦੇ ਹਾਂ। ਤਾਂ ਇਹ ਮੁਹਾਰਨੀ ਦੇ ਜਿਹੜੇ ਦਸ ਅੱਖਰ ਨੇ, ਦਸ ਆਵਾਜ਼ਾਂ ਨੇ, ਦਸ ਧੁਨੀਆਂ ਨੇ, ਇਹ ਸਵਰ ਧੁਨੀਆਂ ਨੇ। ਆੜਾ ਮੁਕਤਾ, ਆ ਕੰਨਾ, ਈ ਸਿਹਾਰੀ, ਈ ਬਿਹਾਰੀ, ਊ ਔਂਕੜ, ਊ ਦੁਲੈਂਕੜ, ਏ ਲਾਂ, ਐ ਦੁਲਾਂ, ਓ ਹੋੜਾ ਤੇ ਔ ਕਨੌੜਾ। ਧਿਆਨ ਦਿਓ, ਇਹ ਦਸ ਸਵਰ ਧੁਨੀਆਂ ਨੇ ਪੰਜਾਬੀ ਦੀਆਂ। ਤਾਂ ਥੋੜੀ ਜਿਹੀ ਅੱਗੇ ਐਡਵਾਂਸ ਦੇ ਵਿੱਚ ਹੈ ਪ੍ਰਸ਼ਨ ਵੀ ਸਵਰ ਧੁਨੀਆਂ ਨੂੰ ਅੱਗੇ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ, ਹਰਸਵ ਜਾਂ ਲਘੂ ਸਵਰ ਧੁਨੀਆਂ। ਇਹ ਉਹ ਧੁਨੀਆਂ ਹੁੰਦੀਆਂ ਨੇ, ਹਰਸਵ ਜਾਂ ਲਘੂ ਸਵਰ ਧੁਨੀਆਂ। ਦਸਵੀਂ ਦੇ ਵਿੱਚ ਪ੍ਰਸ਼ਨ ਆ ਜਾਂਦਾ ਹੈ, ਜਦੋਂ ਘੱਟ ਸਾਹ ਲੱਗਦਾ ਹੈ ਤਾਂ ਦਸ ਜਿਹੜੀਆਂ ਧੁਨੀਆਂ ਨੇ, ਉਹਨਾਂ ਦੇ ਵਿੱਚੋਂ ਤਿੰਨ ਮੁਕਤਾ, ਔਂਕੜ ਤੇ ਸਿਹਾਰੀ। ਇਹ ਜਿਹੜੀਆਂ ਆੜਾ, ਮੁਕਤਾ, ਊ ਔਂਕੜ ਤੇ ਈ ਸਿਹਾਰੀ ਤਿੰਨ ਧੁਨੀਆਂ ਨੇ, ਇਹ ਹਰਸਵ ਜਾਂ ਲਘੂ ਸਵਰ ਧੁਨੀਆਂ ਨੇ। ਦੂਸਰੀਆਂ ਨੇ ਦੀਰਘ, ਜਿਵੇਂ ਕਿ ਨਾਮ ਤੋਂ ਹੀ ਸਪਸ਼ਟ ਹੈ, ਵੱਧ ਸਾਹ ਲੱਗਣ ਵਾਲੀਆਂ ਧੁਨੀਆਂ। ਆੜੇ ਕੰਨਾ, ਈ ਬਿਹਾਰੀ, ਊ ਦੁਲੈਂਕੜ, ਏ ਲਾਂ, ਐ ਦਲਾਂ, ਓ ਹੋੜਾ ਤੇ ਔ ਕਨੌੜਾ। ਇਹ ਜਿਹੜੀਆਂ ਸੱਤੇ ਧੁਨੀਆਂ ਨੇ, ਇਹ ਦੀਰਘ ਸਵਰ ਧੁਨੀਆਂ ਨੇ। ਤਾਂ ਇੱਕ ਇੱਥੇ ਮੈਂ ਪ੍ਰਸ਼ਨ ਹੋਰ ਜੋੜਿਆ ਨਾਲ ਇਹਦੇ, ਜ਼ਰੂਰੀ ਹੈ ਕਿਉਂਕਿ ਕਈ ਵਾਰ ਬੱਚੇ ਕਨਫਿਊਜ਼ ਹੋ ਜਾਂਦੇ ਨੇ ਜਦੋਂ ਉੱਥੇ ਪ੍ਰਸ਼ਨ ਆਉਂਦਾ ਵੀ ਸਵਰ ਧੁਨੀਆਂ ਕਿੰਨੀਆਂ ਹਨ। ਤਾਂ ਸਵਰ ਧੁਨੀਆਂ ਤਾਂ ਦਸ ਹਨ, ਪਰੰਤੂ ਸਵਰ ਵਾਹਕ ਅੱਖਰ ਕਿੰਨੇ ਹਨ ਤੇ ਕਿਹੜੇ ਹਨ? ਸਵਰ ਵਾਹਕ ਅੱਖਰ ਤਿੰਨ ਹਨ, ਊੜਾ, ਆੜਾ, ਈੜੀ। ਸਵਰ ਵਾਹਕ ਅੱਖਰ ਤਿੰਨ ਹਨ ਤੇ ਸਵਰ ਧੁਨੀਆਂ ਦਸ ਹਨ। ਇਹ ਸਪਸ਼ਟ ਹੋਣੀ ਚਾਹੀਦੀ ਹੈ ਗੱਲ। ਬਹੁਤ ਬੱਚੇ ਜਦੋਂ ਅਸੀਂ ਪੇਪਰ ਚੈੱਕ ਕਰਦੇ ਹਾਂ ਤਾਂ ਇਹ ਗਲਤੀ ਉਹਨਾਂ ਦੇ ਵਿੱਚ ਪਾਈ ਜਾਂਦੀ ਹੈ ਵੀ ਇੱਥੇ ਉਹ ਕਨਫਿਊਜ਼ ਹੋ ਜਾਂਦੇ ਆ। ਤਾਂ ਸਵਰ ਧੁਨੀਆਂ ਬਾਰੇ ਆਪਾਂ ਸਪਸ਼ਟ ਕਰਤਾ ਤੇ ਉਸ ਤੋਂ ਬਾਅਦ ਵਿਅੰਜਨ ਧੁਨੀਆਂ। ਵਿਅੰਜਨ ਧੁਨੀਆਂ ਤੋਂ ਕੀ ਭਾਵ ਹੈ? ਤਾਂ ਵਿਅੰਜਨ ਧੁਨੀਆਂ ਦੇ ਉਚਾਰਨ ਸਮੇਂ ਸਾਡਾ ਸਾਹ ਬੇਰੋਕ ਬਾਹਰ ਨਹੀਂ ਨਿਕਲਦਾ। ਉਚਾਰਨ ਸਮੇਂ ਸਾਡੇ ਉਚਾਰਨ ਅੰਗ ਨੇ ਜਿਹੜੇ, ਉਹ ਸਾਹ ਦੇ ਵਿੱਚ ਰੁਕਾਵਟ ਪਾਉਂਦੇ ਹਨ। ਠੀਕ ਹੈ ਬੱਚਿਓ, ਤਾਂ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਜਿਹੜੀਆਂ ਧੁਨੀਆਂ ਨੇ, ਉਹ ਸਾਰੀਆਂ ਵਿਅੰਜਨ ਧੁਨੀਆਂ ਨੇ। ਤਿੰਨ ਸਵਰ ਵਾਹਕ ਅੱਖਰ ਕੱਢ ਕੇ ਇਕਤਾਲੀਆਂ ਦੇ ਵਿੱਚੋਂ ਅਠੱਤੀ ਕੀ ਹੈ? ਵਿਅੰਜਨ ਧੁਨੀਆਂ ਨੇ। ਤਾਂ ਇਸ ਦੇ ਨਾਲ ਅਗਲਾ ਪ੍ਰਸ਼ਨ ਹੈ, ਅਨੁਨਾਸਕੀ ਜਾਂ ਨਿਆਸ ਨਾਸਕੀ ਵਿਅੰਜਨ ਧੁਨੀਆਂ ਤੋਂ ਕੀ ਭਾਵ ਹੈ? ਇਹ ਕਿੰਨੇ ਪ੍ਰਕਾਰ ਦੀਆਂ ਨੇ? ਇਹ ਪ੍ਰਸ਼ਨ ਵੀ ਲਾਜ਼ਮੀ ਆਉਂਦਾ ਹੈ। ਤਾਂ ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਨੱਕ ਵਿੱਚੋਂ ਆਵਾਜ਼ ਆਉਂਦੀ ਹੈ, ਉਹਨਾਂ ਨੂੰ ਅਸੀਂ ਨਾਸਕੀ ਵਿਅੰਜਨ ਧੁਨੀਆਂ ਜਾਂ ਅਨੁਨਾਸਿਕ ਵਿਅੰਜਨ ਧੁਨੀਆਂ ਕਹਿ ਦਿੰਦੇ ਹਾਂ। ਇਹ ਪੰਜ ਨੇ, ਪੰਜੇ ਥੱਲੇ ਲਿਖੀਆਂ ਹੋਈਆਂ ਨੇ। ਦੇਖੋ, ਗੰਗਾ, ඤੰඤਾ, ਨਾਣਾ, ਨੰਨਾ ਤੇ ਮੰਮਾ। ਇਹਨਾਂ ਦਾ ਜਿਹੜਾ ਉਚਾਰਨ ਜਦੋਂ ਅਸੀਂ ਕਰਦੇ ਹਾਂ ਤਾਂ ਜਿਹੜੀ ਸਾਡੀ ਆਵਾਜ਼ ਹੈ, ਜਿਹੜਾ ਸਾਡਾ ਬੋਲਣ ਦਾ, ਜਦੋਂ ਅਸੀਂ ਬੋਲਦੇ ਹਾਂ ਤਾਂ ਨੱਕ ਦੇ ਵਿੱਚੋਂ ਆਵਾਜ਼ ਜ਼ਿਆਦਾ ਆਉਂਦੀ ਹੈ, ਤਾਂ ਇਹ ਸਾਰੀਆਂ ਜਿਹੜੀਆਂ ਨੇ ਅਨੁਨਾਸਿਕ ਧੁਨੀਆਂ ਨੇ। ਤਾਂ ਇਹ ਜਿਹੜੇ ਛੇ ਦੇ ਛੇ ਪ੍ਰਸ਼ਨ ਨੇ, ਰਿਪੀਟ ਕਰਦਾ, ਧੁਨੀ ਕਿਸ ਨੂੰ ਕਹਿੰਦੇ ਹਨ, ਧੁਨੀਆਂ ਕਿੰਨੇ ਪ੍ਰਕਾਰ ਦੀਆਂ ਹਨ, ਸਵਰ ਧੁਨੀਆਂ ਦੀ ਪਰਿਭਾਸ਼ਾ ਤੇ ਕਿੰਨੇ ਪ੍ਰਕਾਰ ਦੀਆਂ, ਦੁਬਾਰੇ ਦੱਸਦਾ, ਦਸ ਪ੍ਰਕਾਰ ਦੀਆਂ ਨੇ ਤੇ ਸਵਰ ਵਾਹਕ ਅੱਖਰ ਤਿੰਨ ਪ੍ਰਕਾਰ ਦੇ ਨੇ। ਤਾਂ ਉਸ ਤੋਂ ਬਾਅਦ ਵਿਅੰਜਨ ਧੁਨੀਆਂ ਹੋ ਗਈਆਂ, ਠੀਕ ਹੈ, ਅਠੱਤੀ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ। ਉਸ ਤੋਂ ਬਾਅਦ ਅਨੁਨਾਸਿਕ ਨਾਸਕੀ ਵਿਅੰਜਨ ਧੁਨੀਆਂ ਕਿਹੜੀਆਂ ਨੇ, ਜਦੋਂ ਨੱਕ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਉਹਨਾਂ ਨੂੰ ਕਹਿੰਦੇ ਆ। ਤੇ ਇਹ ਪੰਜ ਪ੍ਰਕਾਰ ਦੀਆਂ ਨੇ, ਜੋ ਕਿ ਮੈਂ ਬੋਰਡ ਦੇ ਉੱਤੇ ਲਿਖੀਆਂ ਹੋਈਆਂ ਨੇ। ਕੁਝ ਪ੍ਰਸ਼ਨ ਇਸ ਦੇ ਨਾਲ ਦੇ ਰਹਿੰਦੇ ਨੇ, ਤਾਂ ਮੈਂ ਉਹ ਅਗਲੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਦੁਬਾਰੇ ਇੱਕ ਛੋਟੀ ਵੀਡੀਓ ਬਣਾਵਾਂਗੇ। ਮੈਂ ਜ਼ਿਆਦਾ ਤਾਂ ਨਹੀਂ ਬਣਾਉਂਦਾ ਵੀ ਇੰਨਾ ਹੀ ਕਲੀਅਰ ਹੋ ਜਾਵੇ, ਤਾਂ ਵਿਆਕਰਨ ਦੇ ਇਹਦੇ ਵਿੱਚੋਂ ਵੀ ਪੰਜ ਛੇ ਨੰਬਰ ਦਾ ਪੇਪਰ ਦੇ ਵਿੱਚ ਜ਼ਰੂਰ ਆਊਗਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ ਤੇ ਅੱਗੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਵੱਧ ਤੋਂ ਵੱਧ ਇਹਦਾ ਫਾਇਦਾ ਸਾਰੇ ਜਾਣੇ ਉਠਾ ਸਕਣ। ਬਹੁਤ ਬਹੁਤ ਧੰਨਵਾਦ ਜੀ।